ਬਾਬਾ ਛੋਟਾ ਸਿੰਘ ਜੀ ਸਾਡੇ ਗੁਰਦੇਵ, ਉਹ ਹਮੇਸ਼ਾ ਹੀ ਆਏ ਜਥਿਆਂ ਦਾ ਸਤਿਕਾਰ ਇੱਕ ਇੱਕ ਸ਼ਬਦ ਦੁਆਰਾ ਸਾਰੇ ਹੀ ਗੁਰੂ ਨਾਨਕ ਦੇ ਗੁਣ ਗਾਉਂਦੇ ਸੀ। ਭਾਵੇਂ ਕੋਈ ਇੱਕ ਸੁਰ ਤੇ ਕੀਰਤਨ ਕਰਨ ਵਾਲਾ, ਭਾਵੇਂ ਕੋਈ ਸੱਤੇ ਸੁਰਾਂ ਤੇ ਕੀਰਤਨ ਕਰਨ ਵਾਲਾ, ਸਾਰਿਆਂ ਨੂੰ ਹੀ ਇੱਥੇ ਸਤਿਕਾਰ ਹੈ, ਪ੍ਰੇਮ ਹੈ। ਸੋ ਆਓ ਹੁਣ ਆਪਾਂ ਬੀਬੀ ਰਾਜ ਕੌਰ ਜੀ, ਉਹਨਾਂ ਤੋਂ ਇੱਕ ਸ਼ਬਦ ਔਰ ਉਸ ਤੋਂ ਬਾਅਦ ਬੀਬੀ ਅਮਰਜੀਤ ਕੌਰ ਜੀ ਇੱਕ ਸ਼ਬਦ ਪੜ੍ਹ ਲੈਣਗੇ। ਫਿਰ ਭਾਈ ਪਲਵਿੰਦਰ ਸਿੰਘ ਜੀ ਉਹ ਸ਼ਬਦ ਦੀ ਹਾਜ਼ਰੀ, ਇਉਂ ਇਉਂ ਕਰਕੇ ਆਪਾਂ ਸਾਰੇ ਹਾਜ਼ਰੀ ਲਵਾਵਾਂਗੇ, ਸਾਰੇ ਲਾਹਾ ਲਓ। ਤੇ ਆਓ ਹੁਣ ਬੀਬਾ ਜੀ ਤੋਂ ਕੀਰਤਨ ਸਰਵਣ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ, ਵਾਹਿਗੁਰੂ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਾ ਤੂੰ ਮੇਰੇ ਵੱਲ ਹੈ ਤਾਂ ਕਿਆ ਮੋਹ ਚੰਦਾ, ਤੁਧ ਸਭ ਕਿਛ ਮੈਨੂੰ ਸੌਂਪਿਆ ਜਾ ਤੇਰਾ ਬੰਦਾ। ਜੇ ਤੂੰ ਮਿੱਤਰ ਅਸਾਡੜਾ ਇਕ ਪੋਰੀ ਨਾ ਵਿਛੋੜ। ਜੇ ਤੂੰ ਮਿੱਤਰ ਅਸਾਡੜਾ ਇਕ ਪੋਰੀ ਨਾ ਵਿਛੋੜ। ਜੇ ਤੂੰ ਮਿੱਤਰ ਅਸਾਡੜਾ ਇਕ ਪੋਰੀ ਨਾ ਵਿਛੋੜ। ਵਾਹਿਗੁਰੂ। ਜੇ ਤੂੰ ਮਿੱਤਰ ਅਸਾਡੜਾ ਇਕ ਪੋਰੀ ਨਾ ਵਿਛੋੜ।
ਜੋ ਮਹੀ ਜਤ ਮੋਹੀਆ ਕਦ ਪਸੀ ਜਾਨੀ ਤੋਹੀਆ। ਜੋ ਮਹੀ ਜੋ ਮਹੀ ਜਤ ਮੋਹੀਆ ਕਦ ਪਸੀ ਜਾਨੀ ਤੋਹੀਆ। ਵਾਹਿਗੁਰੂ ਜੇ ਤੂੰ ਮਿੱਤਰ ਅਸਾਡੜਾ ਇਕ ਪੋਰੀ ਨਾ ਵਿਛੋੜ। ਵਾਹਿਗੁਰੂ ਜੇ ਤੂੰ ਮਿੱਤਰ ਅਸਾਡੜਾ ਇਕ ਪੋਰੀ ਨਾ। ਗਲੀਆਂ 'ਚ ਕੜੇ ਦੂਰ ਕਰ ਨਾਲ ਪਿਆਰੇ ਨੇ ਹੋ।
ਗਲੀਆਂ 'ਚ ਕੜੇ ਦੂਰ ਕਰ ਨਾਲ ਪਿਆਰੇ ਨੇ।
ਚੱਲਾਂ ਤੇ ਭੀਜੈ ਕੰਬਲੀ ਰਾਹਾਂ ਤੇ ਟੁੱਟਣੇ ਹੋ। ਵਾਹਿਗੁਰੂ ਚੱਲਾਂ ਤੇ ਭੀਜੈ ਕੰਬਲੀ ਰਾਹਾਂ ਤੇ ਟੁੱਟਣੇ ਹੋ। ਪੀਜੋ ਸੀਜੋ ਕਮਲੀ ਅੱਲਾ ਬਰਸੇ ਮੇ ਹੋ। ਪੀਜੋ ਸੀਜੋ ਕਮਲੀ ਅੱਲਾ ਬਰਸੇ ਮੇ ਹੋ। ਜਾਏ ਮਿਲਾਂ ਤਿਨਾ ਸਜਣਾ ਟੁੱਟੇ ਨਾਹੀ ਨੇ ਹੋ। ਜਾਏ ਮਿਲਾਂ ਤਿਨਾ ਸਜਣਾ ਟੁੱਟੇ ਨਾਹੀ। ਵਾਹਿਗੁਰੂ ਜੇ ਤੂੰ ਮਿੱਤਰ ਅਸਾਡੜਾ, ਇੱਕ ਪੋਰੀ ਨਾ। ਕਾਲੇ ਮੈਂਡੇ ਕੱਪੜੇ, ਕਾਲਾ ਮੈਂਡਾ ਵੇਸ, ਗੁਣ ਹੀ ਭਰਿਆ ਮੈਂ ਫਿਰਾਂ, ਲੋਗ ਕਹਿਣ ਦਰਵੇਸ। ਵਾਹਿਗੁਰੂ। ਗੁਣ ਹੀ ਭਰਿਆ ਮੈਂ ਫਿਰਾਂ, ਲੋਗ ਕਹਿਣ ਦਰਵੇਸ। ਜੇ ਤੂੰ ਮਿੱਤਰ ਅਸਾਡੜਾ, ਇੱਕ ਪੋਰੀ ਨਾ। ਜੇ ਤੂੰ ਮਿੱਤਰ ਅਸਾਡੜਾ, ਇੱਕ ਪੋਰੀ ਨਾ, ਇੱਕ ਪੋਰੀ ਨਾ ਵਿਛੋੜ, ਇੱਕ ਪੋਰੀ ਨਾ ਵਿਛੋੜ, ਇੱਕ ਪੋਰੀ ਨਾ ਵਿਛੋੜ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ। ਵਾਹਿਗੁਰੂ। ਨਾਮ ਜਪੀਏ ਤਾਂ ਦੂਰ ਹੁੰਦੇ ਦੁੱਖੜੇ, ਸੇਵਾ ਕਰਕੇ ਮਾਣ ਪਾਈਦਾ। ਨਾਮ ਜਪੀਏ ਤਾਂ ਦੂਰ ਹੁੰਦੇ ਦੁੱਖੜੇ, ਸੇਵਾ ਕਰਕੇ ਮਾਣ ਪਾਈਦਾ।
ਸੇਵਾ ਕਰਕੇ ਮਾਣ ਪਾਈਦਾ,
ਨਾਮ ਜਪ ਲੈ ਨਿਮਾਣੀ ਜਿੰਦ ਮੇਰੀਏ, ਔਖੇ ਵੇਲੇ ਕੰਮ ਆਊਗਾ। ਨਾਮ ਜਪ ਲੈ ਨਿਮਾਣੀ ਜਿੰਦ ਮੇਰੀਏ, ਔਖੇ ਵੇਲੇ ਕੰਮ ਆਊਗਾ।
ਵੇਲੇ ਕੰਮ ਆਊਗਾ। ਔਖੇ ਵੇਲੇ ਕੰਮ ਆਊਗਾ।
ਨਾਮ ਜਪਿਆ ਨਾ ਭਗਤੀ ਕੀਤੀ, ਕਿੱਥੋਂ ਪਾਲੇ ਰਾਜ ਗੱਦੀਆਂ। ਨਾਮ ਜਪਿਆ ਨਾ ਭਗਤੀ ਕੀਤੀ, ਕਿੱਥੋਂ ਪਾਲੇ ਰਾਜ ਗੱਦੀਆਂ। ਜੀ ਮੈਂ ਤੇਰਾ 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 ਸੱਚੇ ਪਾਤਸ਼ਾਹ, ਰੱਖ ਲੈ ਗਰੀਬ ਜਾਣ ਕੇ। ਜੀ ਮੈਂ ਤੇਰਾ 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 ਸੱਚੇ ਪਾਤਸ਼ਾਹ, ਰੱਖ ਲੈ ਗਰੀਬ ਜਾਣ ਕੇ।
ਮੈਂ ਤੇਰਾ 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 ਸੱਚਾ ਪਾਤਸ਼ਾਹ, ਰੱਖੀ ਲੈ ਗਰੀਬ ਜਾਣ ਕੇ। ਤੇਰਾ ਸੱਚਾ ਪਾਤਸ਼ਾਹ, ਰੱਖੀ ਲੈ ਗਰੀਬ ਜਾਣ ਕੇ।
ਸਾਡੀ ਕੱਖਾਂ ਦੀ ਕੁੱਲੀ ਨੂੰ ਭਾਗ ਲਾ ਦਿਓ, ਰਾਜਿਆਂ ਦੇ ਜਾਣ ਵਾਲਿਓ। ਸਾਡੀ ਕੱਖਾਂ ਦੀ ਕੁੱਲੀ ਨੂੰ ਭਾਗ ਲਾ ਦਿਓ, ਰਾਜਿਆਂ ਦੇ ਜਾਣ ਵਾਲਿਓ।
ਸਾਡੀ ਕੁੱਲੀ ਨੂੰ ਭਾਗ ਲਾ ਦਿਓ, ਰਾਜਿਆਂ ਦੇ ਜਾਣ ਵਾਲਿਓ। ਭਾਗ ਲਾ ਦਿਓ, ਰਾਜਿਆਂ ਦੇ ਜਾਣ ਵਾਲਿਓ।
ਫਲ ਨੀਵਿਆਂ ਰੁੱਖਾਂ ਨੂੰ ਮਿੱਠੇ ਲੱਗਦੇ, ਉੱਚਾ ਹੋ ਕੇ ਮਾਣ ਨਾ ਕਰੀ। ਫਲ ਨੀਵਿਆਂ ਰੁੱਖਾਂ ਨੂੰ ਮਿੱਠੇ ਲੱਗਦੇ, ਉੱਚਾ ਹੋ ਕੇ ਮਾਣ ਨਾ ਕਰੀ।
ਨੀਵਿਆਂ ਨੇ ਲੱਗਦੇ, ਉੱਚਾ ਹੋ ਕੇ ਮਾਣ ਨਾ ਕਰੀ। ਫਲ ਨੀਵਿਆਂ ਮਿੱਠੇ ਲੱਗਦੇ, ਉੱਚਾ ਹੋ ਕੇ ਮਾਣ ਨਾ ਕਰੀ।
ਫਿੱਕੇ ਬੋਲ ਨਾ ਜ਼ਬਾਨ ਵਿੱਚੋਂ ਬੋਲੀਏ, ਤਨ ਮਨ ਫਿੱਕਾ ਹੋ ਜੂਗਾ। ਫਿੱਕੇ ਬੋਲ ਨਾ ਜ਼ਬਾਨ ਵਿੱਚੋਂ ਬੋਲੀਏ, ਤਨ ਮਨ ਫਿੱਕਾ ਹੋ ਜੂਗਾ।
ਉੱਚੇ ਬੋਲ ਨਾ ਵਿੱਚੋਂ ਬੋਲੀਏ, ਤਨ ਮਨ ਫਿੱਕਾ ਹੋ ਜੂਗਾ। ਉੱਚੇ ਬੋਲ ਮਨ ਵਿੱਚੋਂ ਬੋਲੀਏ, ਤਨ ਮਨ ਫਿੱਕਾ ਹੋ ਜੂਗਾ।
ਜਿਹੜਾ ਪਾਣੀ ਉੱਤੇ ਪੱਥਰਾਂ ਨੂੰ ਤਾਰਦਾ, ਤੈਨੂੰ ਕਿਉਂ ਨਾ ਤਾਰੂ ਬੰਦਿਆ। ਜਿਹੜਾ ਪਾਣੀ ਉੱਤੇ ਪੱਥਰਾਂ ਨੂੰ ਤਾਰਦਾ, ਤੈਨੂੰ ਕਿਉਂ ਨਾ ਤਾਰੂ ਬੰਦਿਆ।
ਵਿੱਚ ਪੱਥਰਾਂ ਨੂੰ ਤਾਰਦਾ, ਤੈਨੂੰ ਕਿਉਂ ਨਾ ਤਾਰੂ ਬੰਦਿਆ। ਨੀ ਵਿੱਚ ਪੱਥਰਾਂ ਨੂੰ ਤਾਰਦਾ, ਤੈਨੂੰ ਕਿਉਂ ਨੀ ਤਾਰੂ ਬੰਦਿਆ।
ਜਿਹੜਾ ਸਾਰਿਆਂ ਦੇ ਕਾਰਜ ਸਵਾਰਦਾ, ਤੇਰਾ ਵੀ ਸਵਾਰੂ ਬੰਦਿਆ। ਜਿਹੜਾ ਸਾਰਿਆਂ ਦੇ ਕਾਰਜ ਸਵਾਰਦਾ, ਤੇਰਾ ਵੀ ਸਵਾਰੂ ਬੰਦਿਆ।
ਤੈਨੂੰ ਕਿਉਂ ਨਾ ਤਾਰੂ ਬੰਦਿਆ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਬੋਲੇ ਸੋ ਨਿਹਾਲ,
ਸਤਿ ਸ੍ਰੀ ਅਕਾਲ।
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 ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ। ਸਤਿਨਾਮ ਸ਼੍ਰੀ ਵਾਹਿਗੁਰੂ ਜੀਓ।